ਠੀਕ ਹੈ, ਹਰ ਇੱਕ ਦੇ ਅ, ਅਦਾਰਿਆਂ ਨੇ ਕੋਈ ਐਡ ਲੈਣੀ ਹੁੰਦੀ ਹੈ, ਹੋਰ ਲੈਣੀ ਹੁੰਦੀ ਹੈ, ਲੇਕਿਨ ਅਸੀਂ ਇਨਸਾਨ ਦੀ ਕੀਮਤ ਹੈ ਜਿਹੜੀ ਉਹ ਤੋਂ ਵੀ ਤਾਹਾਂ ਟੱਪ ਕੇ ਸਾਡੇ ਲਈ ਪੈਸਾ ਇੰਨਾ ਜ਼ਿਆਦਾ ਜ਼ਰੂਰੀ ਹੋ ਗਿਆ। ਫਿਰ ਉਸ ਤੋਂ ਬਾਅਦ ਮੈਂ ਇੱਕ ਦੇਖੀ, ਟੀਵੀ ਨਾਈਨ ਭਾਰਤ ਵਰਸ਼ ਦੇ ਪੱਤਰਕਾਰ ਸੀਗੇ ਭਰਾ, ਮੈਨੂੰ ਨਾਮ ਨਿਕਲ ਗਿਆ ਦਿਮਾਗ ਚੋਂ। ਉਹ ਜਦੋਂ ਨਾ ਜਿੱਥੇ ਮੈਡੀਕਲ ਕਾਲਜ ਦੇ ਵਿੱਚ ਡੈੱਡ ਬੋਡੀਜ਼ ਪਈਆਂ ਸੀਗੀਆਂ, ਉਹ ਉੱਥੇ ਨਾ ਅ, ਪ੍ਰਸ਼ਾਸਨ ਨੇ ਫੋਟੋਆਂ ਲਾਤੀਆਂ ਸੀਗੀਆਂ ਮ੍ਰਿਤਕਾਂ ਦੀਆਂ, ਜਿਹੜੇ ਵਿਚਾਰੇ ਆਪਦੀ ਜਾਨ ਗਵਾ ਬੈਠੇ ਸੀਗੇ ਉੱਥੇ। ਉੱਥੇ ਜੀ ਅ, ਉਹ ਫੋਟੋਆਂ ਦੇਖ ਕੇ ਨਾ ਜੀ ਉਹ ਦਿਖਾ ਰਿਹਾ ਸੀਗਾ, ਆਪਦੀ ਰਿਪੋਰਟਿੰਗ ਕਰ ਰਿਹਾ ਸੀਗਾ ਕਿ ਆਹ ਜੋ ਮੈਡੀਕਲ ਕਾਲਜ ਦੇ ਵਿੱਚ ਆ ਮ੍ਰਿਤਕ ਨੇ ਜਿਹੜੇ, ਉਹਨਾਂ ਦੀਆਂ ਫੋਟੋਆਂ ਲੱਗੀਆਂ, ਤਾਂ ਉੱਥੇ ਪੁਲਿਸ ਵਾਲੇ ਤੇ ਜਿਹੜੇ ਪ੍ਰਸ਼ਾਸਨ ਅਧਿਕਾਰੀ ਆ, ਆ ਕੇ ਉਹਨੂੰ ਧੱਕੇ ਮਾਰ ਕੇ ਬਾਹਰ ਕੱਢਿਆ ਜੀ। ਤੁਸੀਂ ਇੱਕ ਗੱਲ ਦੇਖੋ, ਉਹ ਕਹਿੰਦਾ ਯਾਰ ਅਸੀਂ ਪਾਕਿਸਤਾਨ 'ਚ ਬੈਠੇ ਆ। ਜਿਹੜਾ ਪੱਤਰਕਾਰ ਸੀ, ਉਹਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਕਹਿੰਦਾ ਯਾਰ ਅਸੀਂ ਪਾਕਿਸਤਾਨ 'ਚ ਬੈਠੇ ਆ ਵੀ ਸਾਡੇ ਲੋਕ ਮਰ ਗਏ, ਅਸੀਂ ਰਿਪੋਰਟਿੰਗ ਵੀ ਨਾ ਕਰੀਏ, ਉਲਟਾ ਉਹਨੂੰ ਧੱਕੇ ਕ- ਮਾਰੇ ਗਏ, ਇਹਨੂੰ ਗ੍ਰਿਫਤਾਰ ਕਰ ਲਓ ਜੀ। ਇਹੀ ਕੁਛ ਹੀ ਕਰ ਸਕਦੇ ਆ, ਹੋਰ ਕੀ ਕਰਨਾ ਜੀ ਇਹਨਾਂ ਨੇ? ਜਿਹੜੀਆਂ ਸਰਕਾਰਾਂ ਨੇਗੀਆਂ, ਇਹ ਝੂਠੇ ਕੇਸ ਹੀ ਦਰਜ ਕਰਦੀਆਂ, ਹੋਰ ਕੀ ਕਰਦੀਆਂ ਹੁੰਦੀਆਂ? ਕਿਉਂਕਿ ਗੱਲ ਇਹ ਅੱਜ ਦੀ ਘੜੀ ਜੇ ਆਪਾਂ ਕਰੀਏ ਗੱਲ ਭਾਈ ਸਾਹਿਬ ਵੀ ਅਹ, ਜਿਹਨੂੰ ਡੈਮੋਕ੍ਰੇਸੀ ਦਾ ਚੌਥਾ ਪਿੱਲਰ ਕਿਹਾ ਜਾਂਦਾ ਸੀ, ਦੇਖੋ ਗੱਲ ਇਹ ਹੈ ਵੀ ਉਹ ਤਾਂ ਗੱਲਾਂ ਹੁਣ ਖਤਮ ਹੋ ਗਈਆਂ, ਉਹ ਗੱਲਾਂ ਹੁਣ ਨਹੀਂ ਰਹੀਆਂ। ਸਾਨੂੰ ਵੀ ਪਤਾ ਹੈ ਵੀ ਅ, ਦਿੱਲੀ ਦੇ ਵਿੱਚ ਸੈਂਟਰ ਗਵਰਨਮੈਂਟ ਦੇ ਵੱਲੋਂ ਕਿਵੇਂ ਇਸ ਨੂੰ ਮੈਨੇਜ ਕੀਤਾ ਜਾਂਦਾ, ਮੀਡੀਆ ਨੂੰ ਪੰਜਾਬ ਦੇ ਵਿੱਚ ਕਿਵੇਂ ਮੈਨੇਜ ਕੀਤਾ ਜਾਂਦਾ ਹੈ। ਸਭ ਸਭ ਸਾਰੇ ਲੋਕਾਂ ਨੂੰ, ਸਾਰਿਆਂ ਨੂੰ ਪਤਾ ਜੀ, ਕੋਈ ਗੱਲ ਲੁਕੀ ਛਿਪੀ ਰਹੀ ਨਹੀਂ ਜੀ। ਫਿਰ ਉਸ ਤੋਂ ਬਾਅਦ ਲੋਕਾਂ ਦੇ ਬਿਆਨ ਦੇਖੋ ਜੀ ਤੁਸੀਂ। ਇੱਕ ਉਹ ਬਾਗੇਸ਼ਵਰ ਧਾਮ ਵਾਲਾ ਬਾਬਾ ਹੈ, ਉਹ ਕਹਿੰਦਾ ਜੀ ਮਰਨਾ ਸਾਰਿਆਂ ਨੇ ਹੈ, ਕਹਿੰਦਾ ਗੰਗਾ ਕਿਨਾਰੇ ਉਹ ਕਹਿੰਦਾ ਉਹਨਾਂ ਦਾ ਮੋਕਸ਼ ਮਿਲ ਗਿਆ ਜੀ। ਦੱਸੋ ਜੀ, ਜਦੋਂ ਇਹ ਬਾਬਾ ਆਪ ਉੱਥੇ ਗੰਗਾ ਇਸ਼ਨਾਨ ਕਰਨ ਗਿਆ ਸੀਗਾ ਜੀ, ਇਹਨੂੰ ਵੀਵੀਆਈਪੀ ਟ੍ਰੀਟਮੈਂਟ ਮਿਲਿਆ ਸੀਗਾ ਜੀ। ਠੀਕ ਹੈ ਜੀ, ਜਿੱਥੇ ਇਹਨੇ ਅ, ਗੰਗਾ ਇਸ਼ਨਾਨ ਕੀਤਾ ਸੀ ਬਾਬੇ ਨੇ, ਉੱਥੇ ਆਲੇ ਦੁਆਲੇ ਗਿਣਤੀ ਦੇ ਮੇਰੇ ਖਿਆਲ ਚਾਰ ਲੋਕ ਹੋਣੇ ਆ ਜੀ। ਵੀ ਭਾਈ ਫਿਰ ਜੇ ਜਿਹੜੇ ਉੱਥੇ ਲੋਕ ਮਰੇ ਆ ਉਹਨਾਂ ਬਾਰੇ ਤੁਸੀਂ ਦੇਖੋ ਗੱਲ ਵੀ ਇਹ ਬਾਬਾ ਕਹਿੰਦਾ ਕੀ ਹੈ। ਕਹਿੰਦਾ ਜੀ ਉਹਨਾਂ ਨੂੰ ਮੋਕਸ਼ ਦੀ ਪ੍ਰਾਪਤੀ ਹੋਈ ਹੈ। ਭਰਾਵਾ ਤੂੰ ਕਰ ਲੈ ਇਹ ਜੇ ਮੋਕਸ਼ ਦੀ ਪ੍ਰਾਪਤੀ। ਜਿਹਦੀ ਅਹ, ਮੰਨ ਲਓ ਕੋਈ ਦੁੱਧ ਚੁੰਘਦਾ ਬੱਚਾ ਸੀਗਾ, ਕੋਈ ਪੰਜ ਸਾਲ ਦਾ, ਦਸ ਸਾਲ ਦੇ ਬੱਚੇ ਆ, ਜਿਹਦੇ ਮਾਂ ਜਾਂ ਬਾਪ ਅਹ, ਉਸ ਭਗਦੜ ਦੇ ਵਿੱਚ, ਭਾਜੜ ਦੇ ਵਿੱਚ ਮਾਰੇ ਗਏ ਬਈ ਜੀ, ਉਹਨਾਂ ਵਿਚਾਰਿਆਂ ਨੂੰ ਕੀ ਪਤਾ ਜੀ ਮੋਕਸ਼, ਜਾਂ ਉਹਨਾਂ ਨੇ ਕੀ ਲੈਣਾ ਇਹੋ ਜਿਹੇ ਮੋਕਸ਼ ਤੋਂ ਜੀ। ਉਹਨਾਂ ਦਾ ਜਿਨ੍ਹਾਂ ਦਾ ਢਿੱਡ ਭਰਦੇ ਸੀ ਉਹਦੇ ਮਾਂ-ਬਾਪ ਉਹ ਚਲੇ ਗਏ ਵਿਚਾਰੇ, ਉਹਨਾਂ ਉਹ ਉਹਨਾਂ ਦਾ ਕੀ ਕਸੂਰ ਹੈ ਜੀ? ਤਾਂ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਅ, ਸਾਹਮਣੇ ਆ ਰਹੀਆਂ। ਬਾਕੀ ਤੁਹਾਨੂੰ ਮੈਂ ਇੱਕ ਸ਼ਾਮ ਨੂੰ ਹੋਰ ਡਿਟੇਲ ਰਿਪੋਰਟ ਹੈ ਮੈਂ ਤਿਆਰ ਕਰੀ ਜਾਂਦਾ ਇਹਦੇ ਵਿੱਚ ਵੀ ਕਿਹੜੇ ਕਿਹੜੇ ਲੋਕ ਕਿੰਨੇ ਕਿੰਨੇ ਕਿੱਥੋਂ ਕਿੱਥੋਂ ਕਿਵੇਂ ਕਿਵੇਂ ਹੈਗੇ, ਉਹਦੀ ਮੈਂ ਡਿਟੇਲ ਰਿਪੋਰਟ ਇੱਕ ਹੋਰ ਤੁਹਾਨੂੰ ਸ਼ਾਮ ਨੂੰ ਮੈਂ ਇੱਕ ਖਬਰ ਸਾਂਝੀ ਕਰੂੰਗਾ ਇਸੇ ਮਾਮਲੇ ਦੇ ਉੱਤੇ। ਤੇ ਇੱਕ ਵਾਰ ਮੈਨੂੰ ਤੁਸੀਂ ਇਜਾਜ਼ਤ ਦਿਓ ਤੇ ਇੱਕ ਬੇਨਤੀ ਜ਼ਰੂਰ ਹੈ ਸਰ, ਸਾਡਾ ਨਾ ਅ, ਪੰਜਾਬ ਉੱਨੀ ਚੈਨਲ ਤੇ ਤੁਹਾਡਾ ਅਖਬਾਰ ਜਿਹੜੇ ਦੋਨੇ ਸੋਸ਼ਲ ਮੀਡੀਆ ਤੇ, YouTube ਤੇ, Facebook ਤੇ, Instagram ਤੇ ਹੈਗੇ ਆ, ਇਹਨਾਂ ਨੂੰ ਵੱਧ ਤੋਂ ਵੱਧ ਲਾਈਕ, ਫੋਲੋ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਧੰਨਵਾਦ।